ਤਸਵੀਰਾਂ ਹਨ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ। ਸਾਹਿਬੇ ਕਮਾਲ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਅਲੱਗ-ਅਲੱਗ ਦਿਸ਼ਾਵਾਂ ਤੋਂ ਦਸ ਨਗਰ ਕੀਰਤਨ ਆ ਰਹੇ ਹਨ। ਸੁੰਦਰ ਸਜਾਵਟ ਦੀਆਂ ਤਸਵੀਰਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇਖ ਸਕਦੇ ਹੋ ਲਾਈਵ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਤੇ। ਤਸਵੀਰਾਂ ਹਨ ਸਾਹਿਬੇ ਕਮਾਲ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਲਾਈਵ ਤਸਵੀਰਾਂ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਤੇ। ਅੱਜ ਜਿਹੜੇ ਅਲੱਗ-ਅਲੱਗ ਦਿਸ਼ਾਵਾਂ ਤੋਂ ਮਾੜਾ ਜਿਹਾ ਉਹਨਾਂ ਨੂੰ ਕਰ ਲੈ ਵਿੱਚ ਹੀ ਨਾ ਫਿਰ ਆ ਲੈ ਫੜ ਆ ਜਾ ਲੈ। ਸੋ ਆਪਾਂ ਗੱਲਬਾਤ ਵੀ ਕਰਾਵਾਂਗੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ ਨਾਲ ਅਤੇ ਅੱਜ ਪਹੁੰਚ ਰਹੇ ਦਸ ਨਗਰ ਕੀਰਤਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਚੈਨਲ ਤੇ। ਤਸਵੀਰਾਂ ਹਨ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਸੁੰਦਰ ਫੁੱਲਾਂ ਦੇ ਨਾਲ, ਰੰਗ ਬਰੰਗੀਆਂ ਰੋਸ਼ਨੀ ਦੇ ਨਾਲ ਜਿਹੜੀ ਹੈ ਸਜਾਵਟ ਕੀਤੀ ਗਈ ਹੈ। ਠੰਡ ਦੇ ਮੱਦੇਨਜ਼ਰ ਸੰਗਤ ਨੂੰ ਸਰਦੀ ਤੋਂ ਬਚਾਉਣ ਦੇ ਲਈ ਜਿਹੜੀ ਹੈ ਗਰਮਾ ਗਰਮ ਚਾਹ ਦੀ ਸੇਵਾ ਵੀ ਚੱਲ ਰਹੀ ਹੈ। ਬਿਲਕੁਲ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਲਾਈਵ ਤਸਵੀਰਾਂ ਹਨ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਤੇ। ਅਲੱਗ-ਅਲੱਗ ਦਿਸ਼ਾਵਾਂ ਤੋਂ ਜੋ ਵਿਸ਼ਾਲ ਨਗਰ ਕੀਰਤਨ ਪਹੁੰਚ ਰਹੇ ਹਨ, ਉਹ ਪਿੰਡ ਲੋਧੀਪੁਰ ਗੁਰਦੁਆਰਾ ਥੜਾ ਸਾਹਿਬ ਤੋਂ ਤੇ ਬੁਰਜ ਚੰਦਪੁਰ ਇਲਾਕੇ ਦੀਆਂ ਸੰਗਤ ਵੱਲੋਂ ਜੋ ਵਿਸ਼ਾਲ ਨਗਰ ਕੀਰਤਨ ਹਨ ਪਹੁੰਚ ਰਹੇ ਹਨ। ਇਸੇ ਤਰ੍ਹਾਂ ਜਿਹੜਾ ਹਿਮਾਚਲ ਬੈਲ ਵਾਲੀ ਤਰਫ ਤੋਂ ਜਿਹੜਾ ਹੈ ਨਗਰ ਕੀਰਤਨ ਆਉਣਗੇ। ਨੂਰਪੁਰ ਬੇਦੀ ਦੀ ਸਾਈਡ ਤੋਂ, ਨੰਗਲ ਵਾਲੀ ਸਾਈਡ ਤੋਂ, ਅਲੱਗ-ਅਲੱਗ ਦਿਸ਼ਾਵਾਂ ਤੋਂ ਜਿਹੜੇ ਹੈ ਦਸ ਨਗਰ ਕੀਰਤਨ ਇੱਥੇ ਪਹੁੰਚ ਰਹੇ ਹਨ। ਪਰ ਉਹ ਆਪ ਤਸਵੀਰਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਦੇਖ ਸਕਦੇ ਹੋ ਕਿ ਕਿਵੇਂ ਫੁੱਲਾਂ ਦੀ ਸਜਾਵਟ ਵਿੱਚ ਮਨਮੋਹਕ ਤਸਵੀਰਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ। ਮੈਂ ਬਣਾਉਂਦਾ, ਤੂੰ ਫੜ ਲੈ।
ਠੰਡੇ ਛੁੱਟ ਜਾਣਾ। ਇਹ ਬੂਟ ਪਾਏ ਇਸ ਬੇਸ਼ੱਕ ਪਰ ਰਿਸ਼ਤੇ ਸੰਦੇ ਆ ਜਾਓ ਪੁੱਤ, ਆ ਜਾਓ ਯਾਰ।
ਹਾਂਜੀ
ਹੈਗੇ ਸੀ ਔਖੇ ਹੀ ਆ ਵੈਸੇ, ਗਲਾ ਗੁਲਾ ਐਸਾ ਹੀ ਚੱਲਦਾ ਵਾ।
ਹਾਂਜੀ, ਲਾਈਵ ਚੱਲਦਾ ਲਾਈਵ। ਵਾਹਿ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਤਖ਼ਤ ਸ੍ਰੀ ਕੇਸਗੜ੍ਹ ਦੇ ਕੀ ਕਿਵੇਂ ਦੀ ਤਿਆਰੀਆਂ ਹੈ? ਕਿਹੜੇ ਕਿਹੜੇ ਨਗਰ ਕੀਰਤਨ ਕਿੱਥੋਂ ਆ ਰਹੇ ਜੀ? ਹਾਂਜੀ।
ਚੈਨਲ ਦੇ ਰਾਹੀਂ ਸਰਬੱਤ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੱਕ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਜਿੱਥੇ ਗੁਰਦੁਆਰਾ ਸਿੰਘ ਸ਼ਹੀਦਾਂ ਮਾਲਪੁਰ ਤੋਂ ਸੰਗਤਾਂ ਦੁਆਰਾ ਬਾਹਰਲੀ ਡੈਕੋਰੇਸ਼ਨ ਕੀਤੀ ਗਈ ਹੈ, ਉੱਥੇ ਹੀ ਮਹਾਨ ਗੁਰਪੁਰਬ ਨੂੰ ਮੁੱਖ ਰੱਖਦੇ ਹੋਇਆਂ ਮਹਾਨ ਗੁਰਮਤਿ ਸਮਾਗਮ ਹੋ ਰਹੇ ਹਨ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦੇ ਹੋਇਆਂ ਅੱਜ ਅੰਮ੍ਰਿਤ ਵੇਲੇ ਦੇ ਦੀਵਾਨ ਸ਼ੁਰੂ ਹੋਏ ਹਨ, ਜਿਹਦੇ ਵਿੱਚ ਆਸਾ ਜੀ ਦੀ ਵਾਰ ਦੇ ਕੀਰਤਨ ਭਾਈ ਬਾਬਲਪ੍ਰੀਤ ਸਿੰਘ ਉਹਨਾਂ ਨੇ ਬੜੇ ਪਿਆਰ ਤੇ ਭਾਵਨਾ ਨਾਲ ਕੀਤੇ। ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਹੁਕਮਨਾਮੇ ਦੀ ਸੇਵਾ ਨਿਭਾਈ। ਔਰ ਅੱਜ ਨੌ ਵਜੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਆਰੰਭ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉਪਰੰਤ ਇਸ ਇਲਾਕੇ ਦੇ ਬਾ ਗਿਆਰਾਂ ਪਿੰਡਾਂ ਤੋਂ, ਵੱਖ-ਵੱਖ ਨਗਰਾਂ ਤੋਂ ਮਹਾਨ ਨਗਰ ਕੀਰਤਨ ਜੋ ਪਿੰਡਾਂ ਦੀਆਂ ਇਲਾਕੇ ਦੀਆਂ ਸੰਗਤਾਂ ਲੈ ਕੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ਼ਾਮ ਨੂੰ ਪਹੁੰਚ ਰਹੀਆਂ ਹਨ। ਉੱਥੇ ਹੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਖਾਲਸਾ ਸਕੂਲ ਤੋਂ, ਖਾਲਸਾ ਸੀਨੀਅਰ ਸਕੂਲ ਸੈਕੰਡਰੀ ਸਕੂਲ ਤੋਂ ਮਹਾਨ ਨਗਰ ਕੀਰਤਨ ਹੋਵੇ ਆਰੰਭ ਹੋਵੇਗਾ, ਜਿੱਥੇ ਜਿਸ ਵਿੱਚ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਪੰਜ ਪਿਆਰੇ ਸਾਹਿਬਾਨ ਅਤੇ ਇਸ ਇਲਾਕੇ ਦੀਆਂ ਨਾਮਵਰ ਹਸਤੀਆਂ ਹਾਜ਼ਰੀਆਂ ਭਰਨਗੀਆਂ। ਸਤਿਗੁਰੂ ਦੀ ਕਿਰਪਾ ਸਦਕਾ ਆਓ ਸੰਗਤ ਜੀ, ਜਿੱਥੇ ਮਾਲਪੁਰ ਦੀਆਂ ਸੰਗਤਾਂ ਵੱਲੋਂ ਬੜੇ ਪ੍ਰੇਮ ਭਾਵਨਾ ਦੇ ਨਾਲ ਆਈਆਂ ਸੰਗਤਾਂ ਵਾਸਤੇ ਦੁੱਧ ਦੇ ਲੰਗਰ, ਮਠਿਆਈਆਂ ਦੇ ਲੰਗਰ ਲਗਾਏ ਗਏ ਹਨ। ਉੱਥੇ ਹੀ ਆਪਾਂ ਜਿੱਥੇ ਇਹ ਪਦਾਰਥ ਛਕਣੇ ਹਨ, ਉੱਥੇ ਗੁਰਸ਼ਬਦ ਦੀ ਆਰਾਧਨਾ ਕਰਕੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਨੂੰ ਮਨਾਉਣਾ ਹੈ ਔਰ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਸਰਬੱਤ ਸੰਗਤਾਂ ਨੂੰ ਦਾਸ ਵੱਲੋਂ, ਸੰਗਤਾਂ ਵੱਲੋਂ ਪਾਵਨ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਇਹਨਾਂ ਨਗਰ ਕੀਰਤਨਾਂ 'ਚ ਕਿੰਨੀ ਕੁ ਸੰਗਤ ਪਹੁੰਚਣ ਦੀ ਉਮੀਦ ਹੈ?
ਤਕਰੀਬਨ ਹਜ਼ਾਰਾਂ ਦੇ ਸੰਗਤ ਹਿਸਾਬ ਨਾਲ ਸੰਗਤ ਆਉਂਦੀ ਹੈ ਨਗਰ ਕੀਰਤਨ ਵਿੱਚ। ਦਸ ਨਗਰ ਕੀਰਤਨ ਹੁੰਦੇ ਹਨ, ਵੱਖ-ਵੱਖ ਪਿੰਡਾਂ ਤੋਂ ਔਰ ਵੱਖ-ਵੱਖ ਇਲਾਕਿਆਂ ਤੋਂ ਸਾਰੀਆਂ ਸੰਗਤਾਂ ਇਕੱਤਰ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਨਤਮਸਤਕ ਹੋਣ ਵਾਸਤੇ ਪਾਵਨ ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚਦੇ ਹਨ। ਉੱਥੇ ਹੀ ਬਾਰਾਂ ਵਜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਵੇਗਾ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਖਾਲਸਾ।
ਗਲੇ ਦੀ ਵੀ ਕੋਈ ਗੋਲੀ ਗੋਲੀ ਲਿਆ ਕੇ ਦੇ ਦਿਓ ਕੋਈ ਤੰਦਰੁਸਤ।
ਮਾੜੀ ਜਿਹੀ ਲਾਈਟ ਆ ਖੋਲ ਲੈ, ਮੈਟ ਤੇ ਹੋ ਜਾ। ਕਿਹੜੀ ਸੰਗਤ ਦੱਸੀ ਜੀ?
ਮਾਲਪੁਰ, ਮਾਲਪੁਰ। ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੋ ਫੁੱਲਾਂ ਦੀ ਸਜਾਵਟ ਕੀਤੀ ਗਈ, ਜੋ ਤਖਤ ਸ- ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ ਵੱਲੋਂ ਦੱਸਿਆ ਗਿਆ ਕਿ ਇਹ ਸਜਾਵਟ ਮਾਲਪੁਰ ਦੀ ਸੰਗਤਾਂ ਵੱਲੋਂ ਕੀਤੀ ਗਈ। ਦੇਖ ਸਕਦੇ ਹੋ ਕਿੰਨੀ ਸੁੰਦਰ ਸਜਾਵਟ ਕੀਤੀ ਗਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਲਾਈਵ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ROJANA SHRI ANANDPUR SAHIB channel ਤੇ। ਦੇਖ ਸਕਦੇ ਹੋ ਸਵੇਰ ਦਾ ਸਮਾਂ, ਧੁੰਦ ਵੀ ਬਹੁਤ ਹੈ, ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ। ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਸੀਂ। ਦੇਖ ਸਕਦੇ ਹੋ ਸੁੰਦਰ ਸਜਾਵਟ ਫੁੱਲਾਂ ਦੀ ਕੀਤੀ ਗਈ, ਦੀਪਮਾਲਾ ਵੀ ਕੀਤੀ ਗਈ। ਤਸਵੀਰਾਂ 'ਚ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਲਾਈਵ ਤਸਵੀਰਾਂ, ਮਨਮੋਹਕ ਦ੍ਰਿਸ਼।
ਸ਼ੁਰੂ ਹੋ ਜਾਂਦੇ ਨੇ ਰਾਤ ਦੇ ਤੇ ਨੌ ਤੋਂ ਬਾਰਾਂ, ਦੂਸਰਾ ਤੀਸਰਾ ਪਹਿਰ ਹੈ ਬਾਰਾਂ ਤੋਂ ਤਿੰਨ ਤੇ ਤਿੰਨ ਤੋਂ ਛੇ ਦਾ ਸਮਾਂ ਜਿਹੜਾ ਹੈ, ਇਹਨੂੰ ਚੌਥਾ ਪਹਿਰ ਕਿਹਾ। ਚੌਥਾ ਪਹਿਰ ਸੁਬਹ ਪਹਿਰ ਸੁਰਤਿਆ ਉਪਜੇ ਪਿਆਰ, ਬਾਣੀ 'ਚ ਹੀ ਪ੍ਰਮਾਣ। ਜਿਹੜੇ ਸੁਰਤੀ ਜੋੜਦੇ ਆ ਗੁਰੂ ਦੇ ਸ਼ਬਦ ਨਾਲ, ਉਹਨਾਂ ਦੇ ਮਨਾਂ ਵਿੱਚ ਵੱਡਾ ਚਾਅ ਪੈਦਾ ਹੁੰਦਾ, ਚੌਥੇ ਪਹਿਰ ਜਾਗਣ ਦਾ। ਸੋ ਇਹ ਅੰਮ੍ਰਿਤ ਵੇਲਾ ਮਿਲ ਜਾਵੇ ਕਿਸੇ ਨੂੰ ਤੇ ਵੱਡੇ ਭਾਗ ਹਨ, ਪਰ ਇਸ ਦੇ ਨਾਲ ਹੀ ਸਮਾਪਤੀ ਨਹੀਂ ਹੋ ਜਾਂਦੀ ਕਿ ਅੰਮ੍ਰਿਤ ਵੇਲੇ ਦੀ ਦੇ ਵਿੱਚ ਵੀ ਬੜੇ ਆ ਜਾਣਗੇ। ਕਾਰੋਬਾਰ ਵਾਲੇ ਰੇਲਵੇ ਸਟੇਸ਼ਨਾਂ ਤੇ, ਬੱਸਾਂ ਅੱਡਿਆਂ ਤੇ, ਹੋਰ ਬੜੇ ਬੜੇ ਕੰਮ ਕਾਰ ਹਨ ਜਿਹੜੇ ਇਸ ਸਮੇਂ ਕਰ ਰਹੇ ਹਨ, ਪਰ ਇਸ ਨੂੰ ਕੱਲਾ ਅੰਮ੍ਰਿਤ ਵੇਲੇ ਦੇ ਨਾਲ ਮਹਾਰਾਜ ਨੇ ਬਚਨ ਕੀਤਾ, ਸੱਚ ਨਾਉ ਹੋਵੇ। ਇਹ ਪਰਮਾਤਮਾ ਦਾ ਨਾਮ ਹੈ ਤੇ ਫਿਰ ਇਸ ਦਾ ਵੱਡਾ ਫਲ ਹੈ।
ਤੁਸੀਂ ਦੇਖ ਰਹੇ ਹੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਲਾਈਵ ਤਸਵੀਰਾਂ ROJANA SHRI ANANDPUR SAHIB channel ਤੇ,
ਵਡਿਆਈ ਜਿਹੜੀ ਹੈ ਅੱਗੋਂ ਇਹ ਵੀ ਸ਼ਬਦ ਨਾਲ ਲੱਗਾ ਹੈ।
ਜੋ ਸੁੰਦਰ ਫੁੱਲਾਂ ਦੀ ਸਜਾਵਟ ਤੇ ਦੀਪਮਾਲਾ ਕੀਤੀ ਗਈ
ਕਈ ਐਸੇ ਵੀ ਹਨ
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ।
ਜਿਹੜੇ ਨਾਮ ਦੀ ਗੱਲ ਤੇ ਕਰਦੇ ਹਨ, ਪਰ ਜਦੋਂ ਨਾਮ ਦੀਆਂ ਵਡਿਆਈਆਂ ਦੀ ਗੱਲ ਆਉਂਦੀ ਹੈ, ਸਤਿਗੁਰੂ ਦੀ ਬਾਣੀ ਵਿੱਚ ਨਾਮ ਦੀਆਂ ਵਡਿਆਈਆਂ ਹਨ, ਨਾਮ ਜਪਣਾ ਕਿਵੇਂ ਹੈ, ਵਡਿਆਈਆਂ ਵੀ ਕੀਤੀਆਂ ਹਨ ਜਿਨ੍ਹਾਂ ਨੇ ਨਾਮ ਜਪਿਆ, ਵੱਡੇ ਵੱਡੇ ਉਹਨਾਂ ਦੀਆਂ ਉਪਾਧੀਆਂ ਦਿੱਤੀਆਂ ਹਨ, ਸੰਤ, ਬ੍ਰਹਮ ਗਿਆਨੀ, ਸਤਿਪੁਰਖ।
ਅੱਜ ਜੋ ਦੱਸਿਆ ਜਾ ਰਿਹਾ ਦਸ ਨਗਰ ਕੀਰਤਨ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਸ਼ਾਮ ਪੰਜ ਦੇ ਕਰੀਬ ਪੰਜ ਵਜੇ ਦੇ ਕਰੀਬ ਸ਼ਾਮ ਪਹੁੰਚਣ ਜਾ ਰਹੇ ਨੇ। ਅਸੀਂ ਸੰਗਤਾਂ ਨੂੰ ਅਪੀਲ ਵੀ ਕਰਨਾ ਚਾਹੁੰਦੇ ਹਾਂ, ਵੱਧ ਤੋਂ ਵੱਧ ਸੰਗਤਾਂ ਇਹਨਾਂ ਨਗਰ ਕੀਰਤਨਾਂ ਵਿੱਚ ਪਹੁੰਚੋ
ਤੇ ਇੱਥੇ ਜਿਹੜਾ ਹੈ ਨਾਮ ਦੇ ਨਾਲ
ਤਾਂ ਜੋ ਆਪਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ, ਉਹਨਾਂ ਦੇ ਜਨਮ ਜੋ ਪ੍ਰਕਾਸ਼ ਪੁਰਬ ਮੌਕੇ।
ਐਸਾ ਨਹੀਂ ਕਿ ਜੇ ਕੋਈ ਆਖੇ ਕਿ ਮੈਨੂੰ ਮੱਖਣ ਤੇ ਚਾਹੀਦਾ ਹੈ ਲੇਕਿਨ ਦੁੱਧ ਨਹੀਂ,
ਦੇਖ ਸਕਦੇ ਹੋ ਜਿੱਥੇ ਇੰਨੀ ਠੰਡ ਹੈ, ਧੁੰਦ ਵੀ ਪੈ ਰਹੀ ਹੈ।
ਪਰ ਦੁੱਧ ਵਿੱਚ ਹੀ ਮੱਖਣ।
ਸੰਗਤਾਂ ਲਈ ਚਾਹ ਦਾ ਪ੍ਰਬੰਧ,
ਇਸੇ ਤਰ੍ਹਾਂ ਹੀ ਬਾਣੀ ਦੇ ਵਿੱਚ ਹੀ ਨਾਮ ਸਮਾਇਆ ਹੋਇਆ,
ਲੰਗਰ ਲਗਾਏ ਗਏ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ।
ਇਹ ਅਲੱਗ ਨਹੀਂ ਹੈ। ਜੇ ਇਹ ਅਲੱਗ ਹੈ ਬਾਣੀ ਪੜ੍ਹਨ ਨੂੰ ਅਸੀਂ ਕਹੀਏ ਕਿ ਇਹਦੇ ਵਿੱਚ ਨਾਮ ਨਹੀਂ, ਤੇ ਫਿਰ ਸਤਿਗੁਰਾਂ ਦੀ ਬਾਣੀ ਜਿਹੜੀ ਆ
ਦੇਖ ਸਕਦੇ ਹੋ ਗਰਮਾ ਗਰਮ ਚਾਹ ਦਾ ਲੰਗਰ ਤੇ ਨਾਲ ਬ੍ਰੈਡ
ਹੱਦ ਉਦੋਂ ਹੋ ਜਾਂਦੀ ਹੈ ਜਦੋਂ ਬਾਣੀ ਦਾ ਬਾਣੀ ਦੀਆਂ ਪੰਕਤੀਆਂ ਲਾ ਕੇ ਹੀ ਕਰਦੇ।
ਬ੍ਰੈਡ ਗਜਰੇਲੇ ਦਾ ਲੰਗਰ।
ਦੀਆਂ ਲਾਈਵ ਤਸਵੀਰਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ। ਮਠਿਆਈ ਦੇ ਲੰਗਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਵੱਖ-ਵੱਖ ਮਠਿਆਈਆਂ ਦੇ ਲੰਗਰ ਚੱਲ ਰਹੇ ਨੇ।
ਜਦੋਂ ਵੀ ਕਿਰਪਾ ਵਰਤੀ, ਜਦੋਂ ਵੀ ਕਿਸੇ ਨੂੰ ਗੁਰਿਆਈ ਦੀ ਬਖਸ਼ਿਸ਼ ਹੋਈ,
ਦੇਖ ਸਕਦੇ ਹੋ ਸੁੰਦਰ ਸਜਾਵਟ ਫੁੱਲਾਂ ਦੀ ਕੀਤੀ ਹੋਈ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਜੋ ਸੰਘਣੀ ਕੋਰਾ ਧੁੰਦ ਵੀ ਬਹੁਤ ਪੈ ਰਹੀ ਹੈ।
ਬਾਣੀ ਉਚਾਰਨ ਕੀਤੀ ਤੇ ਨਾਲ ਬਾਣੀ ਦੇ ਦੱਸਣਾ ਵੀ ਕੀਤਾ, ਬਾਣੀ ਗੁਰਮੁਖੀ ਨੂੰ ਜਿਹੜਾ ਹੈ ਬੱਚਿਆਂ ਨੂੰ ਵੀ ਪੜ੍ਹਾਉਣਾ ਕੀਤਾ। ਅੱਜ ਵੀ ਜਿਹੜੇ ਗੁਰਸਿੱਖ ਭੈਣ ਭਰਾ ਬੱਚਿਆਂ ਨੂੰ ਗੁਰਬਾਣੀ ਸਿਖਾਉਂਦੇ ਹਨ, ਕੀਰਤਨ ਸਿਖਾਉਂਦੇ ਹਨ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਉਹ ਅੰਸ਼ ਹਨ।
ਦੇਖ ਸਕਦੇ ਹੋ ਮਠਿਆਈਆਂ ਦਾ ਲੰਗਰ, ਚਾਹ ਦਾ ਲੰਗਰ, ਗਰਮ ਗਰਮ ਚਾਹ ਦਾ ਲੰਗਰ। ਇੰਨੀ ਠੰਡ ਦੇ ਵਿੱਚ ਜੋ ਲੋਕ ਦੂਰੋਂ ਦੂਰੋਂ ਆ ਰਹੇ ਨੇ ਠੰਡ 'ਚ, ਉਹਨਾਂ ਲਈ ਚਾਹ ਦਾ ਪ੍ਰਬੰਧ, ਸੰਗਤਾਂ ਵੱਲੋਂ ਲੰਗਰ ਲਗਾਇਆ ਜਾ ਰਿਹਾ। ਦੇਖਿਓ ਮਠਿਆਈਆਂ ਦਾ ਲੰਗਰ ਲਾਈਵ ਤਸਵੀਰਾਂ 'ਚ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ।
ਬਾਣੀ ਜਿਹੜੀ ਹੈ
ਤੇ ਕੀ ਕਰਨੇ ਦੇ ਦੋ ਲਿਫਾਫੇ?
ਹੂੰ
ਨਹੀਂ, ਇਹ ਹੁਣ ਇਹ ਪਾਰਕ ਹੈ
ਨਾ ਤੋੜ ਕੇ ਗੱਡੀ 'ਚ ਰੱਖਣ।
ਧੁੰਦ ਦੇ ਕਾਰਨ ਵਿਜ਼ੀਬਿਲਟੀ ਥੋੜ੍ਹੀ ਘੱਟ।
ਨਹੀਂ, ਫੇਰ ਲਿਫਾਫਾ ਐਵੇਂ ਚੱਕੀ ਫਿਰਨਾ ਨਹੀਂ ਗੱਡੀ 'ਚ ਰੱਖਣ।
ਫਿਰ ਇਹ ਜਦੋਂ ਗੁਰੂ ਸਾਹਿਬ ਕਰਦੇ ਹਨ, ਇਹ ਨਹੀਂ ਕਹਿ ਸਕਦੇ ਅਸੀਂ ਕਿ ਨਾਮ ਨਾਲ ਮੁੱਕ ਜਾਂਦਾ,
ਚਾਬੀ ਕੱਢ ਚਾਬੀ
ਉਹਨੂੰ ਮਸ਼ੀਨ ਥੱਲੇ ਉਹ 'ਚ ਪੈਸੇ ਤਾਂ ਨਹੀਂ ਹੈਗੇ?
ਉਹਦੇ ਦੇ ਵਿੱਚ ਹੀ ਨਾਮ ਸਮਾਇਆ ਹੋਇਆ।
ਹੈਂ,
ਨਹੀਂ, ਪੈਸੇ ਰੱਖ
ਜਿਵੇਂ ਦੁੱਧ ਵਿੱਚ ਮੱਖਣ ਹੈ, ਇਸੇ ਤਰ੍ਹਾਂ ਹੀ ਬਾਣੀ ਵਿੱਚ ਨਾਮ ਦੀ
ਉਹ 'ਚ ਰੱਖਣੇ ਪੈਸੇ ਤੂੰ ਜੇਬ 'ਚ ਕਰ ਲੈ
ਲੈ ਫੜਾ, ਛੋਟਾ ਪਰਸ ਦੇ ਦੇ।
ਬਖਸ਼ਿਸ਼ ਹੈ।
ਜੇਬ ਕੱਢ ਦੇ ਇਹਦੀ। ਉਹ ਚਾਬੀ ਕਿੱਥੇ ਆ ਗੱਡੀ ਦੀ?
ਤੇ ਜਿੱਥੇ ਮਹਾਰਾਜ ਨੇ ਬਚਨ ਕੀਤਾ ਹੈ ਅੰਮ੍ਰਿਤ ਵੇਲਾ, ਉੱਥੇ ਸੱਜਣੋ ਨਾਮ ਵਡਿਆਈ, ਇਹ ਵਡਿਆਈਆਂ
ਨਹੀਂ ਹੈ ਉਹਦੇ ਵਿੱਚ ਆ, ਮੈਂ ਰੱਖੀ
ਪਹਿਲਾਂ ਬਾਤ ਕਰੀ।
ਸਤਿਗੁਰੂ ਦੀ ਬਾਣੀ ਨਾਮ ਦੀਆਂ ਵਡਿਆਈਆਂ ਦਾ।
ਹੋਰ ਕੀ ਆ, ਉਹ ਉਹਨੂੰ ਵਿੱਚ ਪਾ ਕੇ ਨਾ ਇਹ ਠੀਕ ਨੂੰ ਥੱਲੇ ਨੂੰ
ਇਹ ਇੱਥੋਂ ਤੱਕ ਹੀ ਨਹੀਂ ਕਿ ਮੈਂ ਨਿਤਨੇਮ ਕਰ ਲਿਆ, ਮੈਂ ਸੁਖਮਨੀ ਸਾਹਿਬ ਦਾ ਜਾਪ ਕਰ ਲਿਆ ਤੇ ਹੁਣ ਮੈਨੂੰ ਕੁਝ ਕਰਨ ਦੀ ਲੋੜ ਨਹੀਂ, ਨਾਮ ਸਤਿਗੁਰਾਂ ਨੇ ਆਖਿਆ ਨਹੀਂ, ਇਸ ਤੋਂ ਅੱਗੇ ਵੀ ਹੈ।
ਹੈਂ।
ਧੁੰਦ ਹੋ ਗਈ ਨਾ, ਦੇਖ ਪੈ ਗਈ।
ਤੇ ਨਾ ਏਦਾਂ ਕਰਤਾ ਉੱਪਰ
ਤੇ ਸ਼ਾਲ ਉੱਤੇ ਲੈ।
ਕੀ ਫਾਇਦਾ ਇਹਨੂੰ
ਸ਼ਾਲ ਕਿੰਨਾ
ਸਾਡੇ ਨਾਲ ਜੁੜਨ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਅੰਦਰ ਬੈਠ ਕੇ, ਅੰਦਰ ਬੈਠ ਕੇ ਠੀਕ ਆ, ਇੱਥੇ ਲੱਗਦੀ।
ਅੱਜ ਆਪਾਂ ਤੁਹਾਨੂੰ ਵੱਖ-ਵੱਖ ਨਗਰ ਕੀਰਤਨਾਂ ਦੀਆਂ ਵੀ ਲਾਈਵ ਤਸਵੀਰਾਂ ਜ਼ਰੂਰ ਦਿਖਾਵਾਂਗੇ।
ਕੀ ਬੜੀ
ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਸੰਗਤਾਂ ਤੱਕ ਸੰਗਤਾਂ ਦਰਸ਼ਨ ਕਰ ਸਕਣ ਸਵੇਰ ਸਮੇਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਤਸਵੀਰਾਂ ਦੀਆਂ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਨਾਲ ਇਸ ਦੇ ਉੱਤੇ ਅਮਲ ਵੀ ਕਰਨਾ ਹੈ, ਵਿਚਾਰ ਕੇ ਤੇ ਚੱਲਣਾ।